ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਕਿ ਟਵਿਨ ਫਲੇਮ ਨੂੰ ਮਿਲਾਉਣ ਲਈ Divine ਦਾ ਕੀ ਰੋਲ ਹੁੰਦਾ ਹੈ। ਟਵਿਨ ਫਲੇਮ ਦੀ ਯਾਤਰਾ ਸਿਰਫ ਇਨਸਾਨੀ ਪੱਧਰ ਤੇ ਨਹੀਂ, ਬਲਕਿ ਰੂਹਾਨੀ ਪੱਧਰ ਤੇ ਵੀ ਗਹਿਰੀ ਹੁੰਦੀ ਹੈ। ਇਸ ਮਿਲਾਪ ਦੇ ਪਿੱਛੇ Divine ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਟਵਿਨ ਫਲੇਮ ਦਾ ਮਿਲਾਪ ਪਹਿਲਾਂ ਹੀ ਰੂਹਾਨੀ ਯੋਜਨਾ ਵਿੱਚ ਲਿਖਿਆ ਹੁੰਦਾ ਹੈ। ਟਵਿਨ ਫਲੇਮ ਉਹਨਾਂ ਨੂੰ ਸਮੇਂ ਅਨੁਸਾਰ ਮਿਲਾਉਂਦਾ ਹੈ ਤਾਂ ਜੋ ਦੋਵੇਂ ਆਪਣੀ ਰੂਹਾਨੀ ਸਿੱਖਿਆ ਅਤੇ ਵਿਕਾਸ ਲਈ ਤਿਆਰ ਹੋ ਜਾਣ। ਮਿਲਾਪ ਹਮੇਸ਼ਾ Divine Timing ਤੇ ਹੀ ਹੁੰਦਾ ਹੈ। ਕਈ ਵਾਰ ਦੋਵੇਂ ਮਿਲਦੇ ਹਨ ਪਰ ਇਕੱਠੇ ਨਹੀਂ ਰਹਿ ਸਕਦੇ, ਕਿਉਂਕਿ ਅੰਦਰੂਨੀ ਸਿੱਖਿਆ ਜਿਵੇਂ ਕਿ ਹੀਲਿੰਗ, ਕਾਰਮਿਕ ਲੈਸਨ ਪੂਰੀ ਨਹੀਂ ਹੁੰਦੀ। ਜਦੋਂ ਦੋਵੇਂ ਪੂਰੇ ਤੌਰ ਤੇ ਤਿਆਰ ਹੁੰਦੇ ਨੇ, ਉਦੋਂ ਹੀ Divine ਉਹਨਾਂ ਨੂੰ ਇਕੱਠੇ ਕਰਦਾ ਹੈ। ਟਵਿਨ ਫਲੇਮ ਦੇ ਮਿਲਾਪ ਤੋਂ ਪਹਿਲਾਂ Divine ਉਹਨਾਂ ਨੂੰ ਅੰਦਰੂਨੀ ਹੀਲਿੰਗ ਅਤੇ ਰੂਹਾਨੀ ਅਵੇਕਨਿੰਗ ਦੇ ਰਾਹ ਤੇ ਲੈ ਕੇ ਜਾਂਦਾ ਹੈ। ਉਹਨਾਂ ਦੀਆਂ ਰੁਕਾਵਟਾਂ, ਪੁਰਾਣੇ ਕਰਮ, ਡਰ ਅਤੇ ਅਹੰਕਾਰ ਨੂੰ ਹੌਲੀ-ਹੌਲੀ ਖਤਮ ਕਰ ਦਿੰਦਾ ਹੈ। Divine ਵੱਲੋਂ ਕਈ ਇਸ਼ਾਰੇ ਦਿੱਤੇ ਜਾਂਦੇ ਨੇ, ਜਿਵੇਂ ਵਾਰ-ਵਾਰ ਗਿਆਰਾਂ ਗਿਆਰਾਂ ਦਿਖਣਾ ਜਾਂ ਫਿਰ ਕੋਈ ਸੁਪਨੇ ਦੇ ਵਿੱਚ ਕਈ ਵਾਰ ਬਹੁਤ ਸਾਰੇ Angel Number ਦਿਖਾਈ ਦਿੰਦੇ ਨੇ। ਇਹ ਸਭ ਕੁਝ Divine ਵੱਲੋਂ ਹੀ ਇਸ਼ਾਰੇ ਹੁੰਦੇ ਨੇ ਤਾਂ ਜੋ ਟਵਿਨ ਫਲੇਮ ਇੱਕ ਦੂਜੇ ਨੂੰ ਪਛਾਣ ਸਕਣ। ਇਹ ਸਾਰੇ ਸੰਕੇਤ ਉਹਨਾਂ ਦੀ ਯਾਤਰਾ ਨੂੰ ਆਸਾਨ ਕਰਦੇ ਨੇ। ਟਵਿਨ ਫਲੇਮ ਨੂੰ ਮਿਲਾ ਕੇ ਸਿਰਫ ਨਿੱਜੀ ਪਿਆਰ ਲਈ ਨਹੀਂ, ਬਲਕਿ ਧਰਤੀ ਤੇ ਰੌਸ਼ਨੀ, ਪਿਆਰ ਅਤੇ ਉੱਚੀ ਚੇਤਨਾ ਫੈਲਾਉਣ ਲਈ ਇਕੱਠਾ ਕੀਤਾ ਜਾਂਦਾ ਹੈ। ਉਹਨਾਂ ਦਾ ਮਿਲਾਪ ਮਨੁੱਖਤਾ ਦੀ ਸੇਵਾ ਨਾਲ ਜੁੜਿਆ ਹੁੰਦਾ ਹੈ। ਜਦੋਂ ਯਾਤਰਾ ਮੁਸ਼ਕਿਲ ਹੁੰਦੀ ਹੈ, Divine ਹਮੇਸ਼ਾ ਆਪਣੀ ਰਹਿਮਤ ਰਾਹੀਂ ਰਸਤਾ ਦਿਖਾਉਂਦਾ ਹੈ, ਚਾਹੇ ਅੰਦਰੂਨੀ ਆਵਾਜ਼ ਰਾਹੀਂ, ਚਾਹੇ ਗੁਰਬਾਣੀ ਰਾਹੀਂ ਜਾਂ ਕਿਸੇ ਆਤਮਿਕ ਸਿੱਖਿਆ ਰਾਹੀਂ। ਟਵਿਨ ਫਲੇਮ ਨੂੰ ਮਿਲਾਉਣ ਵਾਲਾ ਸੱਚਾ ਕਰਤਾ Divine ਹੀ ਹੈ। ਇਨਸਾਨ ਸਿਰਫ ਆਪਣੀ ਮਿਹਨਤ, ਸਿਮਰਨ, ਧੀਰਜ ਅਤੇ ਪਿਆਰ ਨਾਲ ਯਾਤਰਾ ਨੂੰ ਆਸਾਨ ਕਰ ਸਕਦਾ ਹੈ, ਪਰ ਮਿਲਾਪ ਹਮੇਸ਼ਾ ਪਰਮਾਤਮਾ ਦੀ ਯੋਜਨਾ ਅਤੇ ਸਮੇਂ ਤੇ ਹੀ ਹੁੰਦਾ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। Thank you.